ਮੈਂ ਸਟੇਜ ਤੇ ਗਿਆ, ਮੈਂ ਪੰਜ ਸੌ ਰੁਪਈਆ ਤਾਂ ਉਹ ਕੁੜੀ ਨੂੰ ਦੇਤਾ ਪ੍ਰਵੀਨ ਦਰਦੀ ਨੂੰ, ਪੰਜ ਸੌ ਬਾਈ ਹਰਜੀਤ ਨੂੰ ਦੇਤਾ, ਬਈ ਇੱਕ ਸਨਮਾਨ ਹੁੰਦਾ ਹਨਾ, ਹੋਰ ਉਹਦੇ ਨਾਲ ਕੋਈ ਉਹ ਗੱਲਾਂ ਛੋਟੀਆਂ ਉਹਨਾਂ ਲਈ।
ਹੂੰ। ਹੂੰ। ਹਾਂਜੀ। ਹੂੰ।
ਉਹ ਪਹਿਲਾਂ ਮੈਂ ਕੁੜੀ ਦੇ ਮੋਢੇ ਤੇ ਹੱਥ ਰੱਖਿਆ ਹਨਾ, ਉਸ ਤੋਂ ਬਾਅਦ ਅਸੀਂ ਫੋਟੋ ਖਿਚਾਉਣੇ ਆ, ਕਿਉਂਕਿ ਮੇਰੇ ਨਾਲ ਨਾ ਇੱਕ ਕਈ ਵਾਰੀ ਕੁੜੀਆਂ ਫੋਟੋ ਖਿਚਾਉਂਦੀਆਂ, ਕਈ ਮੈਨੂੰ ਕੁੜੀਆਂ ਆਂਦੀਆਂ ਬਾਈ ਜੀ ਮੋਢੇ ਤੇ ਹੱਥ ਰੱਖ ਕੇ ਫੋਟੋ ਖਿਚਾ ਲਓ ਹਨਾ।
ਹੂੰ। ਹਾਂ। ਹੂੰ।
ਜਿੰਨੀਆਂ ਕੁੜੀਆਂ ਆਪਣੇ ਨਾਲ ਫੋਟੋ ਕਰਾਉਂਦੀਆਂ ਜਾਂ ਆਪਾਂ ਨੂੰ ਕੋਈ ਵੀ ਫੋਨ ਕਰ, ਆਪਾਂ ਸਾਰਿਆਂ ਨੂੰ ਭੈਣ ਹੀ ਮੰਨਦੇ ਆ।
ਹੂੰ।
ਇਹ ਤਾਂ ਸੋਚਣੀ ਵਾਲੇ ਦੀ ਗਲਤ ਸੋਚ ਹੋ ਸਕਦੀ ਹੈ, ਮੇਰੀ ਨਹੀਂ।
ਹੂੰ।
ਮੇਰੀ ਤਾਂ ਛੋਟੀ ਭੈਣ ਆ, ਭੈਣ ਹੀ ਰਹੂਗੀ।
ਹੂੰ।
ਚਲੋ ਠੀਕ ਆ, ਜਿਹੜਾ ਬਾਈ ਬਾਉਂਸਰ ਸੀ ਉਹਦਾ ਇੱਕ ਹੱਕ ਆ, ਕਿਉਂਕਿ ਉਹ ਉਹਦਾ ਬਾਡੀਗਾਰਡ ਆ, ਉਹਨੇ ਤਾਂ ਇੱਕ ਵਾਰੀ ਉਹ ਕਰਨਾ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਉਹ ਵੀਡੀਓ ਐਡਿਟ 'ਚ ਕੱਟੀ ਹੋਈ ਆ, ਉਹ ਉਹਨੇ ਕੁੜੀ ਨੇ ਰੋਕਿਆ ਨਹੀਂ ਵੀ ਬਾਈ ਨੂੰ ਖਿਚਾ ਲੈਣ ਦੇ ਫੋਟੋ, ਮੈਂ ਫੇਰ ਉਵੇਂ ਹੀ ਹੱਥ ਰੱਖ ਕੇ ਫੋਟੋ ਖਿਚਾ ਕੇ ਆਇਆ।
ਅੱਛਾ। ਹੂੰ। ਹੂੰ।
ਉਸ ਤੋਂ ਬਾਅਦ ਦੂਜੀ ਗਾਂਹ ਵਾਲੀ ਵੀਡੀਓ ਲੀਕ ਨਹੀਂ, ਉਹ ਭੈਣ ਨੇ ਪ੍ਰਵੀਨ ਦਰਦੀ ਨੇ ਮੇਰੇ ਨਾਲ ਫੇਰ ਫੋਟੋ ਖਿਚਾਈਆਂ।